ਅਸਲਾਮੁਅਲੈਕੁਮ ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰiyat ਨਾਲ ਹੋਵੋ ਭਾਈ ਅੰਮ੍ਰਿਤ ਪਾਲ ਨੂੰ ਲੈ ਕੇ ਜਿੰਨੀਆਂ ਵੀ ਅਫਵਾਹਾਂ ਗਰਮ ਸੀਗੀਆਂ ਉਹ ਸੁਪਰੀਮ ਕੋਰਟ ਦੇ ਹੁਕਮ ਤਬਾਦ ਸਾਰੀਆਂ ਜੜੀਆਂ ਖਤਮ ਹੋ ਗਈਆਂ ਹੈਗੀਆਂ ਤੇ ਇਹ ਗੱਲ ਸਰਕਾਰਾਂ ਨੂੰ ਵੀ ਹজম ਨਹੀਂ ਹੋਣ ਦੇਈ ਹੈਗੀ ਇਸ ਲਈ ਉਹਨਾਂ ਨੇ ਉੱਚੇ ਹੱਥ ਕੰਡੇ ਅਪਣਾਉਣੇ ਸ਼ੁਰੂ ਕਰ ਦਿੱਤੇ ਹੈਗੀ ਜਿਸ ਦੀ ਵਜ੍ਹਾ ਤੋਂ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈਗਾ ਵਾ ਔਰ ਉਹਨਾਂ ਦੇ ਪਰਿਵਾਰ ਨੂੰ ਵੀ ਖਤਰਾ ਨੇਗਾ ਵਾ ਕੀ ਮਾਮਲਾ ਹੈਗਾ ਵਾ ਇਸ ਦੇ ਮੁਤਲਕ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਸੋ ਚੱਲ ਕੇ ਵੀਡੀਓ ਦੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਅੱਜ ਜਿਹੜੀ ਖਬਰ ਤੁਹਾਡੇ ਸਾਹਮਣੇ ਧਰਨੀ ਆ ਬੜੀ ਹੀ ਅਹਿਮ ਤੇ ਬਹੁਤ ਵੱਡੀ ਖਬਰ ਆ ਜਿਹੜੀ ਕਿ ਤੁਸੀਂ ਸੁਣਨ ਜਾ ਰਹੇ ਹੋ ਯਾਨੀ ਅਮਰਪਾਲ ਸਿੰਘ ਦੇ ਨਾਲ ਕੀ ਵਰਤਾਰਾ ਵਰਤ ਗਿਆ ਔਰ ਦੂਜੇ ਪਾਸੇ ਸਰਕਾਰਾਂ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਵਾਉਣੀ ਚਾਹੁੰਦਾ ਜਿੰਨੇ ਵੀ ਭਾਈ ਅਮਰਪਾਲ ਸਿੰਘ ਦੇ ਨਾਲ ਪੰਜਾਬ ਦੇ ਵਿੱਚੋਂ ਨੌਜਵਾਨ ਜੁੜੇ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਜਰੂਰ ਹੋਣਾ ਕਿ ਕਿਉਂਕਿ ਅਮਰਪਾਲ ਸਿੰਘ ਦੇ ਨਾਲ ਸਮੇਂ-ਸਮੇਂ ਤੇ ਸਰਕਾਰ ਨੇ ਏਜੰਡੇ ਚਲਾਏ ਨੇ ਕਿਹੜੀ ਗੱਲ ਆ ਉਹ ਯਾਨੀ ਅਮਰਪਾਲ ਸਿੰਘ ਦੇ ਕੋਲ ਡਿਬਰੂਗੜ ਜੇਲ੍ਹ ਦੇ ਵਿੱਚ ਕਈ ਬੰਦੇ ਭੇਜੇ ਗਏ ਸੀ ਜਿਹੜੇ ਕਿ ਉਹਨਾਂ ਦੇ ਨਾਲ ਉਹਨਾਂ ਦੇ ਉੱਤੇ ਅਟੈਕ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜੇਲ੍ਹ ਦੇ ਅੰਦਰ ਔਰ ਹੁਣ ਖਬਰ ਆ ਜਾਂਦੀ ਹੈ ਅਚਾਨਕ ਕਿ ਪੰਜਾਬ ਦੀ ਪੁਲਿਸ ਡਿਬਰੂਗੜ ਜੇਲ੍ਹ ਦੇ ਵਿੱਚ ਪਹੁੰਚ ਚੁੱਕੀ ਹੈ ਇਹ ਖਬਰ ਮੇਰੇ ਹੱਥ ਦੇ ਵਿੱਚ ਹੈ ਜਿਹੜੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਬਹੁਤ ਹੀ ਅਹਿਮ ਖਬਰ ਹੈ ਪੰਜਾਬ ਦੇ ਲੋਕਾਂ ਲਈ ਪੂਰੀ ਪੰਜਾਬੀਅਤ ਲਈ ਕਿਉਂਕਿ ਅਮਰਪਾਲ ਸਿੰਘ ਨੂੰ ਸਰਕਾਰ ਨੇ ਇਹਨਾਂ ਨੇ ਦੇਖਿਆ ਵੀ ਜਦੋਂ ਮੈਂਬਰਸ਼ਿਪ ਉਹਦੀ ਰੱਦਤਾ ਨਹੀਂ ਹੋਈ ਜਿਹੜਾ ਹੁਣ ਕੋਰਟ ਦੇ ਵਿੱਚ ਬੀਤੇ ਦਿਨ ਯਾਨੀ ਉਹ ਮਾਮਲਾ ਚੱਲਿਆ ਕਿ ਅਮਰਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਨਹੀਂ ਹੋ ਸਕਦੀ ਇਹ ਸੁਪਰੀਮ ਕੋਰਟ ਤੱਕ ਨੇ ਵੀ ਕਹਿ ਦਿੱਤਾ ਕਿ ਭਾਈ ਚਾਹੇ ਲੰਬਾ ਸਮਾਂ ਅਮਰਪਾਲ ਸਿੰਘ ਜੇਲ੍ਹ ਦੇ ਵਿੱਚ ਰਹਿੰਦੇ ਨੇ ਅਮਰਪਾਲ ਸਿੰਘ ਦੀ ਮੈਂਬਰਸ਼ਿਪ ਕਦੇ ਹੀ ਰੱਦ ਨਹੀਂ ਕੀਤੀ ਜਾਣੀ ਔਰ ਹੁਣ ਇਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਾ ਕਿ ਅਮਰਪਾਲ ਸਿੰਘ ਤੇ ਹੁਣ ਜਨਮ ਕਿਵੇਂ ਕਰਨਾ ਸਰਕਾਰਾਂ ਅਮਰਪਾਲ ਸਿੰਘ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਔਰ ਕਿਵੇਂ ਕਰਨਾ ਚਾਹੁੰਦੀਆਂ ਨੇ ਪੂਰੀ ਖਬਰ ਤੁਹਾਡੇ ਸਾਹਮਣੇ ਤਰਨ ਜਾ ਰਿਹਾ ਪੰਜਾਬ ਦੇ ਜਿੰਨੇ ਤੁਸੀਂ ਵਾਸੀ ਵੇਖ ਰਹੇ ਹੋ ਇਸ ਗੱਲ ਦੇ ਉੱਤੇ ਬੜੀ ਗੌਰ ਦੇ ਨਾਲ ਤੁਸੀਂ ਆਪਣਾ ਜਵਾਬ ਵੀ ਦੇਣਾ ਔਰ ਦੂਜੇ ਪਾਸੇ ਇਸ ਗੱਲ ਨੂੰ ਯਾਨੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਵੱਡੇ ਪੱਧਰ ਤੇ ਗਰੁੱਪਾਂ ਦੇ ਵਿੱਚ ਕਿ ਅਮਰਪਾਲ ਸਿੰਘ ਦੇ ਨਾਲ ਖੁੱਲੇ ਆਮ ਯਾਨੀ ਤਸ਼ੱਦਦ ਹੋ ਰਿਹਾ ਖੁੱਲੇ ਆਮ ਉਹਦੇ ਨਾਲ ਬਹੁਤ ਵੱਡੀ ਬਗਾਵਤ ਹੋ ਰਹੀ ਹੈ ਜੇਲ੍ਹ ਦੇ ਅੰਦਰ ਔਰ ਹੁਣ ਜਿਹੜੀ ਖਬਰ ਦੇਖੋਗੇ ਇਸ ਖਬਰ ਦੇ ਨਾਲ ਤੁਹਾਡੇ ਵੀ ਹੋਸ਼ ਛੁੱਟ ਜਾਣਗੇ ਕਿ ਅਮਰਪਾਲ ਸਿੰਘ ਤੋਂ ਇੱਕ ਟੈਗ ਹਟਦਾ ਤਾਂ ਦੂਜਾ ਲਾ ਦਿੱਤਾ ਜਾਂਦਾ ਹੈ ਯਾਨੀ ਅਮਰਪਾਲ ਸਿੰਘ ਨੂੰ ਇਹ ਸਰਕਾਰ ਖਤਮ ਕਰਵਾਉਣਾ ਚਾਹੁੰਦੀ ਹੈ ਜੇਲ੍ਹ ਦੇ ਅੰਦਰ ਸੁਣੋ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇਸੇ ਖਬਰ ਦੇ ਨਾਲ ਜੁੜੀ ਹੋਈ ਅਗਲੀ ਅਪਡੇਟ ਆ ਜਾਈ ਉਹ ਵੀ ਸਾਂਝੀ ਕਰਨੀ ਹੈ ਜਿਹੜੀ ਕਿ ਬੜੀ ਹੀ ਜ਼ਰੂਰੀ ਹੈ ਸੁਣੋ ਸੋ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਆਂ ਜੋ ਕਿ ਜੁੜੀ ਹੋਈ ਹੈ ਸੰਸਦ ਅਮਰਿਤਪਾਲ ਸਿੰਘ ਦੇ ਨਾਲ ਦੀ ਜ਼ਿਲ੍ਹਾ ਅਦਾਲਤੇ ਵਿੱਚ ਇਹ ਜਿਹੜੀ ਚਾਰਜ ਸ਼ੀਟ ਹੈ ਉਹ ਦਾਖਲ ਕੀਤੀ ਗਈ ਹੈ ਗ੍ਰਿਫਤਾਰ ਕੀਤੇ ਗਏ 12 ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਇਸ ਚਾਰਜ ਸ਼ੀਟ ਦੇ ਵਿੱਚ ਕਾਬਲੇ ਜ਼ਿਕਰ ਹੈ ਕਿ ਇਸੇ ਪੂਰੇ ਮਾਮਲੇ ਦੀ تحقیقات ਦੇ ਲਈ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਗਿਆ ਸੀ ਜਿਨ੍ਹਾਂ ਦੇ ਬਲੋ ਲਗਾਤਾਰ ਪੂਰੇ ਕੇਸ ਦੇ ਉੱਪਰ ਹੜਤਾਲ ਕਿਤੇ ਜਾਣ ਤੋਂ ਬਾਅਦ ਜਿਹੜੀ ਆ ਹੁਣ ਚਾਰਜ ਸ਼ੀਟ ਦਰ ਕਾ ਦਿੱਤੀ ਗਈ ਹੈ 1435 ਪੰਨਿਆਂ ਦੀ ਜਿਹੜੀ ਕਿ ਚਾਰਟ ਸ਼ੀਟ ਦਰ ਕੀਤੀ ਗਈ ਹੈ ਪਰ ਇੱਥੇ ਇੱਕ ਵੱਡੀ ਗੱਲ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ 12 ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ ਉਹਨਾਂ ਦੇ ਨਾਮ ਹੀ ਇਸ ਚਾਰਟ ਸ਼ੀਟ ਦੇ ਵਿੱਚ ਢਾਕਲ ਕੀਤੇ ਗਏ ਨੇ ਜਦਕਿ ਬਾਕੀ ਜਿਹੜੇ ਕਿ ਪੰਜ ਮੁਲਜ਼ਮ ਰਹਿੰਦੇ ਨੇ ਜਿਨ੍ਹਾਂ ਦੇ ਵਿੱਚ ਅਮਿਤਪਾਲ ਸਿੰਘ ਅਤੇ ਅਰਸ਼ ਗੱਲਾ ਸਮੇਤ ਹੋਰ ਪੰਜ ਜਿਹੜੇ ਕਿ ਮੁਲਜ਼ਮ ਹੈਗੇ ਨੇ ਉਹਨਾਂ ਦੀ ਗ੍ਰਿਫਤਾਰੀ ਬਾਕੀ ਹੈ ਸੋ ਹਲੇ ਤੱਕ ਜਿਹੜਾ ਕੀ ਹੈ ਇੱਥੇ ਚਾਰਚਿੱਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਨਾਮ ਨਹੀਂ ਹੈ ਪਰ ਜਿਸ ਤਰ੍ਹਾਂ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਦਾਅਵੇ ਕੀਤੇ ਜਾ ਰਹੇ ਨੇ ਕਿ ਇਸ ਪੂਰੇ ਕਤਲकांड ਦੇ ਵਿੱਚ ਜਿਹੜਾ ਕੀ ਹੈ ਅੰਮ੍ਰਿਤਪਾਲ ਸਿੰਘ ਦਾ ਹੱਥ ਹੋ ਸਕਦਾ ਹੈ ਤੇ ਪੁਖਤਾ ਸਬੂਤਾ ਦੇ ਆਧਾਰ ਦੇ ਉੱਪਰ ਹੋ ਰਿਹਾ ਕਿ ਪੰਜਾਬ ਪੁਲਿਸ ਇਸ ਪੂਰੇ ਮਾਮਲੇ ਦੀ ਤਹਿਕੀਕਤ ਕਰ ਰਹੀ ਹੈ ਤੇ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਦੀ ਇੱਕ ਵਿਸ਼ੇਸ਼ ਜਿਹੜੀ ਕਿ ਜਾਂਚ ਟੀਮ ਹੈ ਉਹ ਅਸਾਮ ਦੀ ਡਿਬਲੂਗੜ ਜ਼ਿਲ੍ਹੇ ਵਿੱਚ ਜਾ ਕੇ ਜਿਹੜਾ ਹੈ ਅੰਮ੍ਰਿਤਪਾਲ ਸਿੰਘ ਦੇ ਕੋਲੋਂ ਪੁੱਛਗਿੱਛ ਕਰ ਸਕਦੀ ਹੈ ਕਾਬਲੇ ਸਿਕਰ ਹੈ ਕਿ 9 ਅਕਤੂਬਰ 2024 ਨੂੰ ਜਿਹੜਾ ਕੀ ਫਰੀਦਕੋਟ ਦੇ ਪਿੰਡ ਦੇ ਵਿੱਚ ਜਿਹੜਾ ਕੀ ਬਹੁਤ ਵੱਡੀ ਖਬਰ ਹੈ ਜਿਹੜੀ ਕਿ ਪੰਜਾਬ ਦੀ ਪੁਲਿਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚ ਚੁੱਕੀ ਹੈ ਔਰ ਦੂਜੇ ਪਾਸੇ ਤੁਸੀਂ ਇਹ ਵੀ ਸੁਣ ਲਿਆ ਕਿ ਅਮਰਪਾਲ ਸਿੰਘ ਦਾ ਨਾਮ ਉਹਦੇ ਵਿੱਚ ਦਰਜ ਨਹੀਂ ਹੈਗਾ ਉਹਦੇ ਵਿੱਚ ਨਾਮ ਨਹੀਂ ਹੈਗਾ ਜਿਹੜਾ ਪਤਲ ਅਮਰਪਾਲ ਸਿੰਘ ਦੇ ਨਾਮ ਲਾਇਆ ਜਾ ਰਿਹਾ ਹਰੀ ਨੌਂ ਦਾ ਔਰ ਹੁਣ ਦੂਜੀ ਅਪਡੇਟ ਤੇ ਆਜੋ ਜਿਹੜੀ ਮੈਂ ਤੁਹਾਨੂੰ ਕਿਹਾ ਬੜੀ ਅਹਿਮ ਖਬਰ ਹੈ ਦੇਖੋ ਹਰੀ ਨੌਂ ਦੇ ਕਤਲ ਦੇ ਵਿੱਚ ਪਸਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਅਮਰਪਾਲ ਸਿੰਘ ਤੋਂ ਜਦ ਇੱਕ ਟੈਗ ਲੈਂਦਾ ਦੂਜਾ ਲਾ ਦਿੱਤਾ ਜਾਂਦਾ ਜੇਕਰ ਅਮਰਪਾਲ ਸਿੰਘ ਤੇ ਕੋਈ ਵੀ ਯਾਨੀ ਸਬੂਤਾਂ ਦੇ ਆਧਾਰ ਤੇ ਨਹੀਂ ਮਿਲਦੀ ਖਬਰ ਤਾਂ ਫਿਰ ਇਹ ਦੋਸ਼ ਲਾਉਂਦੇ ਨੇ ਪਰਿਵਾਰ ਦੇ ਉੱਤੇ ਯਾਨੀ ਅਮਰਪਾਲ ਸਿੰਘ ਦੀ ਪਤਨੀ ਦੇ ਉੱਤੇ ਦੋਸ਼ੇ ਲੱਗਦੇ ਨੇ ਕਿ ਅਮਰਪਾਲ ਸਿੰਘ ਦੀ ਪਤਨੀ ਵੱਡੇ ਪੱਧਰ ਤੇ ਯਾਨੀ ਫੰਡਿੰਗ ਕਰਦੀ ਹੈ ਬਰੇਸ਼ਾਂ ਵਿੱਚੋਂ ਫੰਡਿੰਗ ਹੋ ਰਹੀ ਹੈ ਔਰ ਫੇਰ ਉਹਨਾਂ ਦੇ ਭਰਾ ਨੂੰ ਵੀ ਯਾਨੀ ਟਾਰਗੇਟ ਕੀਤਾ ਜਾਂਦਾ ਕਦੇ ਕਹਿੰਦੇ ਨੇ ਵੀ ਉਹਦੇ ਤੇ ਨਸ਼ੇ ਦੀ ਯਾਨੀ ਨਸ਼ੇ ਤਸਕਰੀ ਦੇ ਵਿੱਚ ਉਹਨੂੰ ਫੜਿਆ ਜਾਂਦਾ ਪਰ ਹੁਣ ਜਿਹੜੀ ਪੰਜਾਬ ਦੀ ਸਰਕਾਰ ਇਹ ਚਾਰੇ ਪਾਸਿਓਂ ਚਾਰੇ ਐਂਗਲ ਤੋਂ ਅਮਰਪਾਲ ਸਿੰਘ ਨੂੰ ਖਤਮ ਕਰਵਾਉਣਾ ਚਾਹੁੰਦੀ ਹੈ ਦੇਖੋ ਜਦੋਂ ਪੰਜਾਬ ਦੇ ਵਿੱਚੋਂ ਦੋ ਬੰਦੇ ਜਾਂਦੇ ਨੇ ਅਮਰਪਾਲ ਸਿੰਘ ਦੇ ਕੋਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕਿ ਉਹਨਾਂ ਦੇ ਨਾਲ ਉਹਦਾ ਟਕਰਾਅ ਕਰਾ ਦਿੱਤਾ ਜਾਵੇ ਲੜਾਈ ਕਰਵਾ ਦਿੱਤੀ ਜਾਵੇ ਜਾਂ ਫਿਰ ਇੱਕ ਹੋਰ ਪਹਿਲੂ ਸੀ ਉਸ ਗੱਲ ਦਾ ਕਿ ਇਹਨਾਂ ਬੰਦਿਆਂ ਦੇ ਨਾਲ ਉਹਨਾਂ ਦੇ ਮੇਲ ਮਲਾਪ ਜਾਰੀ ਹੋ ਜਾਣ ਯਾਨੀ ਉਹਨਾਂ ਨੂੰ ਸਿਖਾ ਕੇ ਭੇਜਿਆ ਗਿਆ ਸੀ ਕਿ ਅਮਰਪਾਲ ਸਿੰਘ ਦੀਆਂ ਤਸਵੀਰਾਂ ਲਾਈਆਂ ਜਾਣ ਫਿਰ ਉਹ ਡਿਗਰੂ ਘੜ ਦੇ ਵਿੱਚੋਂ ਤਸਵੀਰਾਂ ਲੈ ਕੇ ਉਹਦੀਆਂ ਜਾਰੀ ਕਰ ਦਿੱਤੀਆਂ ਜਾਂ ਹੁਣ ਸੋਸ਼ਲ ਮੀਡੀਆ ਦੇ ਉੱਤੇ ਮੀਡੀਆ ਦੇ ਉੱਤੇ ਕਿ ਭਾਈ ਅਮਰਪਾਲ ਸਿੰਘ ਦੇ ਸੰਪਰਕ ਇਹਨਾਂ ਲੋਕਾਂ ਦੇ ਨਾਲ ਨੇ ਤਾਂ ਹੁਣ ਤੁਸੀਂ ਦੱਸੋ ਅਮਰਪਾਲ ਸਿੰਘ ਦੇ ਖਿਲਾਫ ਜਿਹੜੇ ਏਜੰਡੇ ਚੱਲ ਰਹੇ ਨੇ ਬਹੁਤ ਵੱਡੇ ਪੱਧਰ ਤੇ ਚੱਲ ਰਹੇ ਨੇ ਕਿਉਂਕਿ ਅਮਰਪਾਲ ਸਿੰਘ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ ਹਾਈ ਕੋਰਟ ਦੇ ਵਿੱਚੋਂ ਸਪਰੀਮ ਕੋਰਟ ਤੱਕ ਨੇ ਮੋਹਰ ਲਾ ਦਿੱਤੀ ਹੈ ਕਿ ਅਮਰਪਾਲ ਸਿੰਘ ਡਿਬਰੂਗੜ ਦੇ ਵਿੱਚ ਚਾਹੇ ਲੰਮਾ ਸਮਾਂ ਜਾਂ ਨਹੀਂ ਬੰਦ ਰਹਿੰਦੇ ਨੇ ਉਹਨਾਂ ਦੀ ਮੈਂਬਰਸ਼ਿਪ ਨੂੰ ਲੈ ਕੇ ਇੱਕ ਤੁਸੀਂ ਸੁਣਿਆ ਹੋਣਾ ਇੱਕ ਬਹੁਤ ਵੱਡਾ ਖਤਰਾ ਮੰਡਰਿਆ ਗਿਆ ਸੀ ਕਿ ਭਾਈ ਇਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ ਪਰ ਜਿੰਨੇ ਵੀ ਵਿਰੋਧੀ ਜਿੰਨੀਆਂ ਵੀ ਸਰਕਾਰਾਂ ਚਾਹੇ ਉਹ ਸੈਂਟਰ ਦੀ ਹੈ ਚਾਹੇ ਸਾਡੇ ਸੂਬੇ ਪੰਜਾਬ ਦੀ ਹੈ ਇਹਨਾਂ ਨੂੰ ਪਤਾ ਲੱਗਾ ਕਿ ਭਾਈ ਹੁਣ ਤਾਂ ਹਾਈ ਕੋਰਟ ਦਾ ਮਾਮਲਾ ਨਹੀਂ ਇਹ ਤਾਂ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਸੁਪਰੀਮ ਕੋਰਟ ਤੱਕ ਨੇ ਇੰਨਾ ਪ੍ਰਾਵਧਾਨ ਜਾਰੀ ਕਰ ਦਿੱਤਾ ਹੈ ਲੀਗਲ ਤੌਰ ਤੇ ਕਿ ਅਮਰਪਾਲ ਸਿੰਘ ਦੀ ਮੈਂਬਰਸ਼ਿਪ ਕਦੇ ਵੀ ਰੱਦ ਨਹੀਂ ਹੁੰਦੀ ਤਾਂ ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਭਾਈ ਹੁਣ ਕਰੀਏ ਤਾਂ ਕੀ ਕਰੀਏ ਦੇਖੋ ਅਮਰਪਾਲ ਸਿੰਘ ਨੂੰ ਛੇਲ ਤੱਕ ਬੈਠੇ ਨੂੰ ਉੱਥੇ ਵੀ ਨਹੀਂ ਜਰ ਸਕਦੀ ਸਰਕਾਰ ਉਹਦੇ ਨਾਲ ਹੁਣ ਜਿਹੜੇ ਏਜੰਡੇ ਚੱਲਦੇ ਨੇ ਪੰਜਾਬ ਦੀ ਪੁਲਿਸ ਡਿਬਰੂਗੜ ਜੇਲ੍ਹ ਦੇ ਵਿੱਚ ਕਿਉਂ ਗਈ ਹੈ ਕਿਉਂਕਿ ਅਮਰਪਾਲ ਸਿੰਘ ਨਾਲੇ ਤੁਹਾਨੂੰ ਵੀ ਪਤਾ ਵੀ ਨਾਮ ਵਿੱਚ ਦਰਜ ਨਹੀਂ ਹੈਗਾ ਉਦੇ ਵਿੱਚ ਕੋਈ ਨਾਮ ਨਹੀਂ ਵੀ ਕਤਲ ਕਿਹਨੇ ਕੀਤਾ ਔਰ ਫਿਰ ਵੀ ਡੇਬਰੂਗੜ ਪਹੁੰਚੀ ਹੈਗੀ ਪੰਜਾਬ ਦੀ ਪੁਲਿਸ ਇਨਵੈਸਟੀਗੇਸ਼ਨ ਕਰਨ ਕਿ ਭਾਈ ਇਹਦੇ ਵਿੱਚ ਕੀ ਮਾਮਲਾ ਕੌਣ-ਕੌਣ ਇਹਦੇ ਵਿੱਚ ਕੋਲੋਂ ਨੇ ਕਿੱਥੋਂ-ਕਿੱਥੋਂ ਯਾਨੀ ਸਬੂਤ ਮਿਲਦੇ ਨੇ ਇਹ ਆਉਣ ਵਾਲਾ ਟਾਈਮ ਵੀ ਦੱਸੂਆ ਔਰ ਪੰਜਾਬ ਦੀ ਪੁਲਿਸ ਇਹਦੇ ਉੱਤੇ ਯਾਨੀ ਪੂਰਾ ਆਪਣਾ ਐਕਸ਼ਨ ਕਰ ਚੁੱਕੀ ਹੈ ਇਨਵੈਸਟੀਗੇਸ਼ਨ ਜਾਰੀ ਹੈ ਪਰ ਜਿੰਨੇ ਪੰਜਾਬੀ ਤੁਸੀਂ ਪੰਜਾਬ ਦੇ ਵਿੱਚੋਂ ਦੇਖਦੇ ਹੋ ਵੱਡੇ ਪੱਦਰ ਤੇ ਇਹਨਾਂ ਗੱਲਾਂ-ਵਾਤਾਂ ਦੇ ਨਾਲ ਬੜੇ ਹੀ ਇੱਕ ਸੰਯੋਗ ਦੇ ਨਾਲ ਤੁਸੀਂ ਇਸ ਗੱਲ ਦਾ ਸੰਯੋਗ ਕਰਨਾ ਕਿ ਅਮਰਪਾਲ ਸਿੰਘ ਬਹੁਤ ਜਲਦ ਰਿਹਾ ਵੀ ਹੋਣ ਜਾ ਰਹੇ ਨੇ ਇਹ ਵੀ ਖਬਰ ਆ ਰਹੀ ਹੈ ਕਿ ਜਿਹੜੀ 18 ਮਾਰਚ ਨੂੰ ਸੁਣਵਾਈ ਚਲਣੀ ਅਮਰਪਾਲ ਸਿੰਘ ਤੇ ਹਾਈ ਕੋਰਟ ਦੇ ਅੰਦਰ ਉਹ ਸੁਣਵਾਈ ਦੇ ਵਿੱਚ ਇਕੱਲਾ ਅਮਰਪਾਲ ਸਿੰਘ ਨਹੀਂ ਬਲਕਿ ਨਾਲ ਦੇ ਜਿਹੜੇ ਨੌ ਸਾਥੀ ਬੰਦੇ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਅੰਦਰ ਉਹਨਾਂ ਨੂੰ ਵੀ ਰਿਹਾ ਕਰਨ ਜਾ ਰਹੇ ਆ ਕੋਰਟ ਕਿਉਂ ਕਿਉਂਕਿ ਹਾਈ ਕੋਰਟ ਨੂੰ ਵੀ ਪਤਾ ਹੈ ਔਰ ਵੈਸੇ ਵੀ ਸਾਡੇ ਪੂਰੇ ਮੁਲਖ ਭਰ ਦੇ ਵਿੱਚ ਪਤਾ ਬਾਹਰਲੇ ਮੁਲਖਾਂ ਤੱਕ ਪਤਾ ਹੈ ਕਿ ਅਮਰਪਾਲ ਸਿੰਘ ਬੇਦੋਸ਼ਾ ਯਾਨੀ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਨਾ ਕਿ ਉਸ ਨੌਜਵਾਨਾਂ ਦਾ ਕੋਈ ਦੋਸ਼ ਹੈ ਉਹਨਾਂ ਦਾ ਸਿਰਫ ਇੱਕ ਦੋਸ਼ ਹੈ ਬਹੁਤ ਵੱਡਾ ਜਿਹੜਾ ਕਿ ਉਹਨਾਂ ਨੇ ਕੀਤਾ ਉਹਦੀ ਉਹਨਾਂ ਨੂੰ ਸਜ਼ਾ ਮਿਲੀ ਹੈ ਕਿਹੜਾ ਦੋਸ਼ ਕੀਤਾ ਕਿ ਅਮਰਪਾਲ ਸਿੰਘ ਔਰ ਬਾਕੀ ਦੇ ਸਾਥੀ ਜਿੰਨੇ ਵੀ ਪੰਜਾਬ ਦੇ ਨੌਜਵਾਨ ਨੇ ਉਹਨਾਂ ਨੂੰ ਉਹ ਚਿੱਟੇ ਦੇ ਰਾਮਾਂ ਤੋਂ ਯਾਨੀ ਮੋੜਨ ਚੱਲੇ ਸੀ ਔਰ ਸਿੱਖੀ ਦੇ ਝੰਡੇ ਥੱਲੇ ਲੈ ਕੇ ਜਾਂਦੇ ਸੀ ਇਹੀ ਜੁਰਮ ਅਮਰਪਾਲ ਸਿੰਘ ਦਾ ਉਹਨਾਂ ਨੂੰ ਭਾਰੀ ਪੈ ਗਿਆ ਸੋ ਜੇਕਰ ਇਹ ਜੁਰਮ ਹੈ ਤਾਂ ਇਹ ਜੁਰਮ ਸਾਰੇ ਪੰਜਾਬੀ ਕਰਨਾ ਚਾਹਣਗੇ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨੇ ਮੇਰੇ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਸਰਕਾਰਾਂ ਨੂੰ ਇਹ ਗੱਲ ਕਦੀ ਵੀ ਹਜ਼ਮ ਨਹੀਂ ਹੋ ਸਕਦੀ ਕਿ ਜਿਹੜੇ ਉਹ ਅਫਵਾਹਾਂ ਫਲਾਉਂਦੇ ਸੀਗੇ ਪਾਈ ਅਮਰਤਪਾਲ ਨੂੰ ਲੈ ਕੇ ਕਿ ਉਹਨਾਂ ਦੀ ਐਮਪੀ ਸ਼ਿਪ ਕੈਨਸਲ ਹੋ ਜਾਏਗੀ ਕਿਉਂਕਿ ਉਹ 54 ਦਿਨ ਤੋਂ ਗੈਰਹਾਜ਼ਰ ਹੈਗੇ ਆ ਤੇ ਜਿਹੜੀ 60 ਦਿਨ ਦੀ ਗੈਰਹਾਜ਼ਰੀ ਅਗਰ ਹੋ ਜਾਏ ਤੇ ਐਮਪੀ ਸ਼ਿਪ ਜਿਹੜੀ ਆ ਉਹ ਕੈਨਸਲ ਹੋ ਜਾਂਦੀ ਹੈਗੀ ਆ ਲੇਕਿਨ ਸੁਪਰੀਮ ਕੋਰਟ ਨੇ ਆਪਣਾ ਹੁਕਮਨਾਮਾ ਜਾਰੀ ਕਰਨੇ ਤੋਂ ਬਾਅਦ ਇਸ ਅਫਵਾਹ ਨੇ ਦਮ ਤੋੜ ਦਿੱਤਾ ਜਿਹੜੀ ਉਹਨਾਂ ਦੀ ਐਮਪੀਸ਼ਿਪ ਕੈਂਸਲ ਹੋਣ ਦੀ ਅਫਵਾਹ ਉੱਡੀ ਸੀ ਉਹ ਬਿਲਕੁਲ ਗਲਤ ਹੈਗੀ ਹੈ ਉਹਨਾਂ ਦੀ ਐਮਪੀਸ਼ਿਪ ਕਦੀ ਵੀ ਕੈਂਸਲ ਨਹੀਂ ਹੋ ਸਕਦੀ ਕਿਉਂਕਿ ਉਹ ਖੰਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤੇ ਨੇ ਔਰ ਚਾਹੇ ਉਹ ਜਿੰਨੀ ਦਿਨ ਮਾਦੀ ਜੇਲ੍ਹ 'ਚ ਰਹਿਣ ਲੇਕਿਨ ਉਹਨਾਂ ਦੀ ਉੱਥੇ ਹਾਜ਼ਰੀ ਹੁੰਦੀ ਰਹੇਗੀ ਦੂਸਰਾ ਹੁਣ ਸਰਕਾਰ ਨੇ ਉੱਚੇ ਹਤਕੰਡੇ ਅਪਣਾਉਣੇ ਸ਼ੁਰੂ ਕਰ ਦਿੱਤੇ ਹੈਗੇ ਆ ਕਿ ਇਸ ਤਰ੍ਹਾਂ ਤੇ ਅਸੀਂ ਕਾਮਯਾਬ ਨਹੀਂ ਹੋ ਸਕੇ ਹੁਣ ਕੀ ਹੋਰ ਕਰੀਏ ਜਿਹਦੀ ਵਜ੍ਹਾ ਤੋਂ ਅਸੀਂ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਤੇ ਭਾਈ ਅਮਰਤਪਾਲ ਨੂੰ ਨੁਕਸਾਨ ਪਹੁੰਚਾ ਸਕੀਏ ਔਰ ਨੌਜਵਾਨ نسل ਜਿਹੜੀ ਕਿ ਵੱਡੇ ਪੱਤਰ ਦੇ ਉੱਤੇ ਭਾਈ ਅਮਰਤਪਾਲ ਨੂੰ ਪਸੰਦ ਕਰਦੀ ਹੈ ਉਹਨਾਂ ਦੇ ਮੁਤਲਕ ਐਸੀਆਂ ਖਬਰਾਂ ਕੱਢੀ ਹੈ ਜਿਸ ਤੋਂ ਬਾਅਦ ਜਿਹੜੀ ਨੌਜਵਾਨ نسل ਹੈ ਉਹ ਇਹਨਾਂ ਤੋਂ ਦੂਰੀ ਇਖਤਿਆਰ ਕਰੇ ਔਰ ਇਸੇ ਮਕਸਦ ਲਈ ਇਹ ਸਾਰੇ ਜਿਹੜੇ ਆ ਹਰਬੇ ਕੀਤੇ ਜਾਂਦੇ ਹੈਗੇ ਆ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਭਾਈ ਅਮਰਤਪਾਲ ਨੂੰ ਫਸਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹੈਗੀਆਂ ਮੈਂ ਪੁਲਿਸ ਅਲੋ ਇਹ ਜਿਹੜੇ ਆ ਕੰਮ ਕੀਤੇ ਜਾਂਦੇ ਹੀ ਹੈਗੇ ਆ ਔਰ ਐਸੇ ਲੋਕਾਂ ਦੇ ਨਾਲ ਉਹਨਾਂ ਦਾ ਮੇਲ-ਜੋਲ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੀ ਹੈਗੀ ਹੈ ਜਿਹੜੇ ਹਰੀ ਨੌਂ ਦੇ ਕਤਲ ਦੇ ਵਿੱਚ ਮਲਬਸ ਹੈਗੇ ਆ ਇਹ ਸਿਰਫ ਇੱਕ ਸਾਜ਼ਿਸ਼ ਦੇ ਤਹਿਤ ਕੀਤਾ ਜਾਂਦਾ ਹੈਗਾ ਵਾ ਕਿਉਂਕਿ ਜਦੋਂ ਹਰ ਪਾਸਿਓਂ ਕੋਈ ਵੀ ਉਹਨਾਂ ਨੂੰ ਸਾਹ ਨਹੀਂ ਮਿਲਣ ਦਿਆ ਤੇ ਉਹਨਾਂ ਨੇ ਫਿਰ ਆ ਹਰਬਾ ਅਪਣਾਇਆ ਹੈਗਾ ਵੈ ਇਸ ਲਈ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਵਾਇਰਲ ਕਰੋ ਤਾਂ ਕਿ ਜਿੰਨੇ ਵੀ ਭਾਈ ਅਮਰਤਪਾਲ ਨੂੰ ਚਾਹਣ ਵਾਲੇ ਹੈਗੇ ਆ ਉਹਨਾਂ ਤੱਕ ਸੱਚਾਈ ਖੁੱਲ ਕੇ ਸਾਹਮਣੇ ਆਵੇ ਔਰ ਕਿਸੇ ਵੀ ਐਸੀ ਝੂਠੀ ਅਫਵਾਹ ਜਾਂ ਖਬਰ ਦੇ ਉੱਤੇ ਯਕੀਨ ਨਾ ਕਰਨ ਜਿਹੜੀ ਭਾਈ ਅਮਰਤਪਾਲ ਦੇ ਨਾਲ ਜੋੜੀ ਜਾਵੇ ਬਾਕੀ ਵੀਰੋ ਵੀਡੀਓ ਦੇ ਮੁਤਲਕ ਤੁਹਾਡੀ ਕੀ رائے ਹੈਗੀ ਆ ਕਮੈਂਟਸ ਵਿੱਚ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼